ਹੈ ਪਿਓ ਦਾ ਕਤਲ ਕਰ ਦਿੱਤਾ ਗਿਆ। ਨਸ਼ੇ ਦਾ ਆਦੀ ਇਹ ਪੁੱਤ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਵੀ ਆਪਣੇ ਚਾਚੇ ਦੇ ਕਤਲ ਮਾਮਲੇ ਦੇ ਵਿੱਚ ਇਹ ਸਜ਼ਾ ਕੱਟ ਚੁੱਕਿਆ ਹੈ। ਤਾਂ ਘਰ ਦੇ ਵਿੱਚ ਕਲੇਸ਼ ਕਰ ਰਿਹਾ ਸੀ ਕਿ ਇਸੇ ਦੌਰਾਨ ਜਦੋਂ ਪੁੱਤ ਨੇ ਜੋ ਪਿਓ ਦੇ ਨਾਲ ਉਸ ਦੀ ਬਹਿਸਬਾਜ਼ੀ ਹੋ ਜਾਂਦੀ ਹੈ, ਪਿਓ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਹੇਠਾਂ ਸੁੱਟਿਆ ਤੇ ਉਸ ਦੀ ਕੁੱਟਮਾਰ ਕੀਤੀ। ਨਹੀਂ ਨਹੀਂ, ਘਰ ਦੇ ਅੰਦਰ ਪਈਆਂ ਇੱਟਾਂ ਦੇ ਨਾਲ ਕਈ ਵਾਰ ਕੀਤੇ, ਜਿਸ ਕਰਕੇ ਜੋ ਹੈ ਪਿਓ ਦੇ ਦਮ ਨਿਕਲ ਗਏ ਨੇ, ਉਸ ਦੀ ਜਾਨ ਚਲੇ ਗਈ ਹੈ। ਤਾਂ ਰਾਏਕੋਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੂਰੀ ਖਬਰ ਜੋ ਹੈ ਰੂਹ ਨੂੰ ਕੰਬਾ ਦੇਵੇਗੀ। ਪੂਰਾ ਮਾਮਲਾ ਜੋ ਸਾਹਮਣੇ ਆਇਆ, ਜਿੱਥੇ ਕਲਯੁਗੀ ਪੁੱਤ ਦੇ ਵੱਲੋਂ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਨਾਲ ਦੀ ਨਾਲ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ punjab ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਆਪਣੇ ਹੀ ਪੁੱਤ ਦੇ ਵੱਲੋਂ ਜੋ ਹੈ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਆਖਿਆ ਜਾ ਰਿਹਾ ਹੈ ਕਿ ਸ਼ਰਾਬ ਪੀਣ ਦਾ ਆਦੀ ਸੀ ਪੁੱਤ, ਆਪਣੀ ਪਤਨੀ ਦੇ ਨਾਲ ਝਗੜਾ ਕਰ ਰਿਹਾ ਸੀ, ਘਰ ਦੇ ਵਿੱਚ ਅੱਗ ਲਗਾਉਣ ਦੀ ਧਮਕੀ ਦੇ ਰਿਹਾ ਸੀ। ਤਾਂ ਇਸੇ ਵਿਚਾਲੇ ਜਦੋਂ ਪਿਓ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਕੁੱਟਮਾਰ ਕੀਤੀ, ਘਰ ਦੇ ਅੰਦਰ ਪਈਆਂ ਇੱਟਾਂ ਰੋੜੇ ਉਹਨਾਂ ਦੇ ਨਾਲ ਜੋ ਵਾਰ ਕੀਤਾ ਤਾਂ ਮੌਕੇ ਤੇ ਹੀ ਜੋ ਪਿਓ ਦੀ ਜਾਨ ਚਲੇ ਗਈ ਹੈ। ਤਾਂ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਇਸ ਨਸ਼ੇੜੀ ਪੁੱਤ ਦੇ ਵੱਲੋਂ ਪਹਿਲਾਂ ਵੀ ਜੋ ਹੈ ਜੇਲ੍ਹ ਦੇ ਵਿੱਚ ਸਜ਼ਾ ਕੱਟੀ ਗਈ ਹੈ, ਆਪਣੇ ਹੀ ਸਕੇ ਚਾਚੇ ਦਾ ਇਸਨੇ ਕਤਲ ਕੀਤਾ ਸੀ। ਤਾਂ ਰਾਏਕੋਟ ਤੋਂ ਇਹ ਪੂਰੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਲਯੁਗੀ ਪੁੱਤ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ ਹੈ। ਰਾਏਕੋਟ ਦੇ ਕਸਬਾ ਪੱਖੋਵਾਲ ਨਜ਼ਦੀਕ ਪਿੰਡ ਰਾਜਗੜ੍ਹ ਦਾ ਇਹ ਮਾਮਲਾ ਹੈ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਕਲਯੁਗੀ ਪੁੱਤਰ ਦੇ ਵੱਲੋਂ ਇੱਟਾਂ ਮਾਰ ਕੇ ਬਜ਼ੁਰਗ ਪਿਤਾ ਦਾ ਕਤਲ ਕਰ ਦਿੱਤਾ ਗਿਆ। 12 ਮਹੀਨੇ ਪਹਿਲਾਂ ਵੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਕੇ ਇਹ ਬਾਹਰ ਆਇਆ ਹੈ। ਤਾਂ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਕਰਦਾ ਸੀ। ਤਾਂ ਇਸੇ ਵਿਚਾਲੇ ਜਦੋਂ ਘਰ ਦੇ ਅੰਦਰ ਪਏ ਸਿਲੰਡਰ ਨੂੰ ਅੱਗ ਲਗਾ ਲੱਗਾ ਸੀ ਤਾਂ ਪਿਓ ਨੇ ਰੋਕਿਆ, ਤਾਂ ਅਜਿਹੇ ਦੇ ਵਿੱਚ ਦੋਵਾਂ ਵਿਚਾਲੇ ਝਗੜਾ ਹੁੰਦਾ ਹੈ ਤੇ ਕਤਲ ਕਰ ਦਿੱਤਾ ਗਿਆ। ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੇ ਦੋਸ਼ੀ ਬੇਟੇ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਤੇ ਪੂਰੇ ਮਾਮਲੇ ਦੀ ਜਾਣਕਾਰੀ ਵੀ ਸਾਂਝੀ ਕੀਤੀ ਹੈ, ਪੂਰੇ ਮਾਮਲੇ ਦੀ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹਿਣਾ ਘਰਦਿਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂ। ਕੀ ਨਾਂ ਭੈਣ ਤੇਰਾ?
ਵੀਰਪਾਲ ਕੌਰ।
ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
10:30 ਦੀ ਗੱਲ ਹੈਗੀ।
ਅੱਛਾ।
11 ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ 2 ਸਾਲ ਆਪਦੇ ਪੇਕੇ ਬੈਠੀ ਰਹੀ ਆਂਗੀ।
ਅੱਛਾ। ਓ,
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ ਹੂੰ।
ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਨਹੀਂ ਸੀ ਹੈਗੀ।
ਵੀ ਜਿਹਦਾ ਐਡਾ ਕਦਮ ਚੁੱਕਿਆ ਜਾਵੇ।
ਰਾਤ ਜਿਹੜਾ ਸਾਡੇ ਨਾਲ ਹੋਇਆ ਗਾ ਕੰਮ, ਕੋਈ ਵੀ ਨਹੀਂ ਸੀ। ਅਸੀਂ ਤਾਂ ਗੁਆਂਢੀਆਂ ਨੂੰ ਸੱਦਣ ਚਲੇ ਗਿਆ ਕੋਲ ਹੀ ਵੀ ਸਾਨੂੰ ਕੁੱਟਣ ਮਾਰਨ ਪੈ ਗਿਆ। ਸਿਲੰਡਰ ਖੋਲ੍ਹ ਲਿਆ ਪਹਿਲਾਂ ਰਸੋਈ ਦੇ ਵਿੱਚੋਂ, ਬਾਹਰ ਕੱਢ ਲਿਆ। ਕਹਿੰਦਾ ਮੈਂ ਅੱਗ ਲਾਉਣਾ। ਅੱਗ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਅੱਗ ਲਾ ਦੂੰ ਘਰ ਨੂੰ, ਅੱਗ ਲਾ ਦੂੰ, ਮੈਂ ਸਾਰਿਆਂ ਨੂੰ ਮਚਾਊਂ।
ਕੋਈ ਕਾਰਨ ਕਦੇ ਸਾਹਮਣੇ ਆਇਆ ਵੀ ਇਹ ਜਿਹੀ ਕਿਉਂ ਗੱਲ ਕਰਦਾ ਸੀ?
ਪਤਾ ਨਹੀਂ ਜੀ, ਮੈਨੂੰ ਤਾਂ ਕੁਛ ਨਹੀਂ ਪਤਾ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਕਿਉਂ ਕਰਦਾ ਸੀ। ਸਮਝ ਤੋਂ ਹੀ ਬਾਹਰ ਹੋਇਆ ਪਿਆ ਸੀਗਾ। ਸਾਰੇ ਸੋਚਦੇ ਰਹਿੰਦੇ ਸੀਗੇ, ਮੇਰਾ ਪੇਕਾ ਪਰਿਵਾਰ, ਮੇਰੀਆਂ ਭੈਣਾਂ ਸਾਰੇ ਇਹੀ ਕਹਿੰਦੇ ਸੀ ਕਿਉਂ ਇਸ ਤਰ੍ਹਾਂ ਕਰਦਾ ਗਾ। ਸਾਨੂੰ ਕੁਛ ਨਹੀਂ ਇਹਦੇ ਬਾਰੇ ਪਤਾ।
ਕੋਈ ਸਮਝਾਉਣ ਬੁਝਾਉਣ ਦੀ ਵੀ ਗੱਲ ਬਹੁਤ ਹੋਈ ਹੋਣੀ ਆ, ਸਮਝਾਉਣ ਦੀ ਵੀ ਕੋਸ਼ਿਸ਼?
ਸਮਝਾਉਣ ਬਾਰੇ ਵੀ ਜੀ ਮੈਂ ਬਹੁਤ ਫੋਨ ਲਾਏ ਸਾਰਿਆਂ ਨੂੰ ਵੀ ਇਹਨੂੰ ਸਮਝਾ ਦਿਓ, ਪਰ ਮੈਂ ਕਿਸੇ ਨੇ ਸੁਣੀ ਨਹੀਂ ਹੈਗੀ, ਕਿਸੇ ਨੇ ਇਹਨੂੰ ਸਮਝਾਇਆ ਨਹੀਂ। ਸ਼ਾਇਦ ਇਹ ਭਾਣਾ ਨਾ ਵਰਤਦਾ।
ਤੇ ਪੁਲਿਸ ਤੱਕ ਵੀ ਤੁਸੀਂ ਪਹੁੰਚ ਕੀਤੀ ਸੀ?
ਹਾਂਜੀ।
ਠੀਕ। ਸਰ, ਇੱਕ ਆਪਣੇ ਥਾਣਾ ਸੁਧਾਰ ਦੇ ਪਿੰਡ ਰਾਜਗੜ੍ਹ ਵਿਖੇ ਕੋਈ ਕਤਲ ਦਾ ਮਾਮਲਾ ਆਇਆ, ਪਿਓ ਵੱਲੋਂ ਪੁੱਤਰ ਵੱਲੋਂ ਪਿਓ ਨੂੰ ਕਤਲ ਕਰਨ ਦਾ। ਕੀ ਮਾਮਲਾ ਹੈ, ਕੀ ਘਟਨਾ ਵਾਪਰੀ ਹੈ ਤੇ
ਹਾਂਜੀ, ਰਾਤ ਕਰੀਬ 11:30 ਵਜੇ ਇੱਕ 112 ਤੇ ਕਾਲ ਆਈ ਸੀ ਵੀ ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ, ਜਿਸ ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਅਸੀਂ ਜਿਹੜੀ ਮੌਕੇ ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਤੇ ਉਹ ਤੋਂ ਬਾਅਦ ਉਹਦੀ ਡੈੱਡ ਬੋਡੀ ਦੀ ਜਿਹੜੀ 25-35 ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ।
ਉੱਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ ਹੈ, ਐਡਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦੇ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ, ਉਹਦੇ ਨਾਲ ਆਪਦੇ ਪਿਓ ਦੇ, ਉਹ ਡਿੱਗ ਪਿਆ ਥੱਲੇ, ਉਹਦੇ ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਉਹਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦਾ ਕੋਈ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਇੱਧਰ 35/20 304 IPC ਦਾ ਹੋਇਆ ਸੀ, ਜਿਹਦੇ ਵਿੱਚ ਇਹ 22 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ 'ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਯਾਨੀ ਕਿ 304 ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ 304 IPC ਤਹਿਤ ਕਾਰਵਾਈ ਹੋਈ ਸੀ।
ਮਾਤਾ, ਕੀ ਨਾਂ ਤੁਹਾਡਾ?
ਮਲਕੀਤ ਕੌਰ।
ਕੀ ਰਾਤ ਘਟਨਾ ਹੋਈ ਹੈ ਮਾਤਾ ਜਿਹੜੀ?
ਕੋਈ ਗੱਲ ਨਹੀਂ ਹੋਈ ਸਰ।
ਹਾਂਜੀ।
ਬਸ ਕੰਮ ਤੋਂ ਆਇਆ ਗਾ।
ਰੂਹ ਕੰਬਾਊ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੁੱਤ ਦੇ ਵੱਲੋਂ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇੱਟਾਂ ਮਾਰ-ਮਾਰ ਕੇ ਜੋ ਹੈ ਪਿਓ ਦਾ ਕਤਲ ਕਰ ਦਿੱਤਾ ਗਿਆ। ਨਸ਼ੇ ਦਾ ਆਦੀ ਇਹ ਪੁੱਤ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਵੀ ਆਪਣੇ ਚਾਚੇ ਦੇ ਕਤਲ ਮਾਮਲੇ ਦੇ ਵਿੱਚ ਇਹ ਸਜ਼ਾ ਕੱਟ ਚੁੱਕਿਆ ਹੈ। ਤਾਂ ਘਰ ਦੇ ਵਿੱਚ ਕਲੇਸ਼ ਕਰ ਰਿਹਾ ਸੀ ਕਿ ਇਸੇ ਦੌਰਾਨ ਜਦੋਂ ਪੁੱਤ ਨੇ ਜੋ ਪਿਓ ਦੇ ਨਾਲ ਉਸਦੀ ਬਹਿਸਬਾਜ਼ੀ ਹੋ ਜਾਂਦੀ ਹੈ, ਪਿਓ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਹੇਠਾਂ ਸੁੱਟਿਆ ਤੇ ਉਸ ਦੀ ਕੁੱਟਮਾਰ ਕੀਤੀ। ਨਹੀਂ ਨਹੀਂ, ਘਰ ਦੇ ਅੰਦਰ ਪਈਆਂ ਇੱਟਾਂ ਦੇ ਨਾਲ ਕਈ ਵਾਰ ਕੀਤੇ, ਜਿਸ ਕਰਕੇ ਜੋ ਹੈ ਪਿਓ ਦੇ ਦਮ ਨਿਕਲ ਗਏ ਨੇ, ਉਸ ਦੀ ਜਾਨ ਚਲੇ ਗਈ ਹੈ। ਤਾਂ ਰਾਏਕੋਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੂਰੀ ਖਬਰ ਜੋ ਹੈ ਰੂਹ ਨੂੰ ਕੰਬਾ ਦੇਵੇਗੀ। ਪੂਰਾ ਮਾਮਲਾ ਜੋ ਸਾਹਮਣੇ ਆਇਆ, ਜਿੱਥੇ ਕਲਯੁਗੀ ਪੁੱਤ ਦੇ ਵੱਲੋਂ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਨਾਲ ਦੀ ਨਾਲ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ punjab ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਆਪਣੇ ਹੀ ਪੁੱਤ ਦੇ ਵੱਲੋਂ ਜੋ ਹੈ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਆਖਿਆ ਜਾ ਰਿਹਾ ਹੈ ਕਿ ਸ਼ਰਾਬ ਪੀਣ ਦਾ ਆਦੀ ਸੀ ਪੁੱਤ, ਆਪਣੀ ਪਤਨੀ ਦੇ ਨਾਲ ਝਗੜਾ ਕਰ ਰਿਹਾ ਸੀ, ਘਰ ਦੇ ਵਿੱਚ ਅੱਗ ਲਗਾਉਣ ਦੀ ਧਮਕੀ ਦੇ ਰਿਹਾ ਸੀ। ਤਾਂ ਇਸੇ ਵਿਚਾਲੇ ਜਦੋਂ ਪਿਓ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਕੁੱਟਮਾਰ ਕੀਤੀ। ਘਰ ਦੇ ਅੰਦਰ ਪਈਆਂ ਇੱਟਾਂ ਰੋੜੇ ਉਹਨਾਂ ਦੇ ਨਾਲ ਜੋ ਵਾਰ ਕੀਤਾ ਤਾਂ ਮੌਕੇ ਤੇ ਹੀ ਜੋ ਪਿਓ ਦੀ ਜਾਨ ਚਲੇ ਗਈ ਹੈ। ਤਾਂ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਇਸ ਨਸ਼ੇੜੀ ਪੁੱਤ ਦੇ ਵੱਲੋਂ ਪਹਿਲਾਂ ਵੀ ਜੋ ਹੈ ਜੇਲ੍ਹ ਦੇ ਵਿੱਚ ਸਜ਼ਾ ਕੱਟੀ ਗਈ ਹੈ, ਆਪਣੇ ਹੀ ਸਕੇ ਚਾਚੇ ਦਾ ਇਸਨੇ ਕਤਲ ਕੀਤਾ ਸੀ। ਤਾਂ ਰਾਏਕੋਟ ਤੋਂ ਇਹ ਪੂਰੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਲਯੁਗੀ ਪੁੱਤ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ ਹੈ। ਰਾਏਕੋਟ ਦੇ ਕਸਬਾ ਪੱਖੋਵਾਲ ਨਜ਼ਦੀਕ ਪਿੰਡ ਰਾਜਗੜ੍ਹ ਦਾ ਇਹ ਮਾਮਲਾ ਹੈ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਕਲਯੁਗੀ ਪੁੱਤਰ ਦੇ ਵੱਲੋਂ ਇੱਟਾਂ ਮਾਰ ਕੇ ਬਜ਼ੁਰਗ ਪਿਤਾ ਦਾ ਕਤਲ ਕਰ ਦਿੱਤਾ ਗਿਆ। 12 ਮਹੀਨੇ ਪਹਿਲਾਂ ਵੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਕੇ ਇਹ ਬਾਹਰ ਆਇਆ ਹੈ। ਤਾਂ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਕਰਦਾ ਸੀ, ਤਾਂ ਇਸੇ ਵਿਚਾਲੇ ਜਦੋਂ ਘਰ ਦੇ ਅੰਦਰ ਪਏ ਸਿਲੰਡਰ ਨੂੰ ਅੱਗ ਲਗਾ ਲੱਗਾ ਸੀ ਤਾਂ ਪਿਓ ਨੇ ਰੋਕਿਆ, ਤਾਂ ਅਜਿਹੇ ਦੇ ਵਿੱਚ ਦੋਵਾਂ ਵਿਚਾਲੇ ਝਗੜਾ ਹੁੰਦਾ ਹੈ ਤੇ ਕਤਲ ਕਰ ਦਿੱਤਾ ਗਿਆ। ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੇ ਦੋਸ਼ੀ ਬੇਟੇ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਤੇ ਪੂਰੇ ਮਾਮਲੇ ਦੀ ਜਾਣਕਾਰੀ ਵੀ ਸਾਂਝੀ ਕੀਤੀ ਹੈ, ਪੂਰੇ ਮਾਮਲੇ ਦੀ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹਿਣਾ ਘਰਦਿਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂ, ਕੀ ਨਾਂ ਭੈਣ ਤੇਰਾ?
ਵੀਰਪਾਲ ਕੌਰ।
ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
10:30 ਦੀ ਗੱਲ ਆ ਗਈ,
ਅੱਛਾ,
11 ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ 2 ਸਾਲ ਆਪਦੇ ਪੇਕੇ ਬੈਠੀ ਰਹੀ ਆਂਗੀ।
ਅੱਛਾ,
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ ਹੂੰ
ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਨਹੀਂ ਸੀ ਹੈਗੀ।
ਵੀ ਜਿਹਦਾ ਐਡਾ ਕਦਮ ਚੁੱਕਿਆ ਜਾਵੇ।
ਰਾਤ ਜਿਹੜਾ ਸਾਡੇ ਨਾਲ ਹੋਇਆ ਗਾ ਕੰਮ, ਕੋਈ ਵੀ ਨਹੀਂ ਸੀ। ਅਸੀਂ ਤਾਂ ਗੁਆਂਢੀਆਂ ਨੂੰ ਸੱਦਣ ਚਲੇ ਗਿਆ ਕੋਲ ਹੀ ਵੀ ਸਾਨੂੰ ਕੁੱਟਣ ਮਾਰਨ ਪੈ ਗਿਆ। ਸਿਲੰਡਰ ਖੋਲ੍ਹ ਲਿਆ ਪਹਿਲਾਂ ਰਸੋਈ ਦੇ ਵਿੱਚੋਂ, ਬਾਹਰ ਕੱਢ ਲਿਆ। ਕਹਿੰਦਾ ਮੈਂ ਅੱਗ ਲਾਉਣਾ। ਅੱਗ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਅੱਗ ਲਾ ਦੂੰ ਘਰ ਨੂੰ, ਅੱਗ ਲਾ ਦੂੰ, ਮੈਂ ਸਾਰਿਆਂ ਨੂੰ ਮਚਾਊਂ।
ਕੋਈ ਕਾਰਨ ਕਦੇ ਸਾਹਮਣੇ ਆਇਆ ਵੀ ਇਹ ਜਿਹੀ ਕਿਉਂ ਗੱਲ ਕਰਦਾ ਸੀ?
ਪਤਾ ਨਹੀਂ ਜੀ, ਮੈਨੂੰ ਤਾਂ ਕੁਛ ਨਹੀਂ ਪਤਾ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਕਿਉਂ ਕਰਦਾ ਸੀ। ਸਮਝ ਤੋਂ ਹੀ ਬਾਹਰ ਹੋਇਆ ਪਿਆ ਸੀਗਾ। ਸਾਰੇ ਸੋਚਦੇ ਰਹਿੰਦੇ ਸੀਗੇ, ਮੇਰਾ ਪੇਕਾ ਪਰਿਵਾਰ, ਮੇਰੀਆਂ ਭੈਣਾਂ, ਸਾਰੇ ਇਹੀ ਕਹਿੰਦੇ ਸੀ ਕਿਉਂ ਇਸ ਤਰ੍ਹਾਂ ਕਰਦਾ ਗਾ। ਸਾਨੂੰ ਕੁਛ ਨਹੀਂ ਇਹਦੇ ਬਾਰੇ ਪਤਾ।
ਕੋਈ ਸਮਝਾਉਣ ਬੁਝਾਉਣ ਦੀ ਵੀ ਗੱਲ ਬਹੁਤ ਹੋਈ ਹੋਣੀ ਆ, ਸਮਝਾਉਣ ਦੀ ਵੀ ਕੋਸ਼ਿਸ਼
ਸਮਝਾਉਣ ਬਾਰੇ ਵੀ ਜੀ ਮੈਂ ਬਹੁਤ ਫੋਨ ਲਾਏ ਸਾਰਿਆਂ ਨੂੰ ਵੀ ਇਹਨੂੰ ਸਮਝਾ ਦਿਓ, ਪਰ ਮੈਂ ਕਿਸੇ ਨੇ ਸੁਣੀ ਨਹੀਂ ਹੈਗੀ, ਕਿਸੇ ਨੇ ਇਹਨੂੰ ਸਮਝਾਇਆ ਨਹੀਂ। ਸ਼ਾਇਦ ਇਹ ਭਾਣਾ ਨਾ ਵਰਤਦਾ।
ਪੁਲਿਸ ਤੱਕ ਵੀ ਤੁਸੀਂ ਪਹੁੰਚ ਕੀਤੀ ਸੀ?
ਹਾਂਜੀ।
ਠੀਕ। ਸਰ, ਇੱਕ ਆਪਣੇ ਥਾਣਾ ਸੁਧਾਰ ਦੇ ਪਿੰਡ ਰਾਜਗੜ੍ਹ ਵਿਖੇ ਕੋਈ ਕਤਲ ਦਾ ਮਾਮਲਾ ਆਇਆ, ਪਿਓ ਵੱਲੋਂ ਪੁੱਤਰ ਵੱਲੋਂ ਪਿਓ ਨੂੰ ਕਤਲ ਕਰ ਦਿੱਤਾ। ਕੀ ਮਾਮਲਾ ਹੈ, ਕੀ ਘਟਨਾ ਵਾਪਰੀ ਹੈ ਤੇ ਕੀ?
ਹਾਂਜੀ, ਰਾਤ ਕਰੀਬ 11:30 ਵਜੇ ਇੱਕ 112 ਤੇ ਕਾਲ ਆਈ ਸੀ ਵੀ ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ, ਜਿਸ ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਅਸੀਂ ਜਿਹੜੀ ਮੌਕੇ ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਤੇ ਉਹ ਤੋਂ ਬਾਅਦ ਉਹਦੀ ਡੈੱਡ ਬੋਡੀ ਦੀ ਜਿਹੜੀ 25 35 ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ।
ਉਹ ਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ, ਇਸ ਤਰ੍ਹਾਂ ਐਡਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦੇ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ ਉਹਦੇ ਨਾਲ ਆਪਦੇ ਪਿਓ ਦੇ ਉਹ ਡਿੱਗ ਪਿਆ ਥੱਲੇ, ਉਹਦੇ ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਉਹਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦਾ ਕੋਈ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਤੇ 35/20 304 IPC ਦਾ ਹੋਇਆ ਸੀ, ਜਿਹਦੇ ਵਿੱਚ ਇਹ 22 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ 'ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਜਾਣੀ ਕਿ 304 ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ 304 IPC ਤਹਿਤ ਕਾਰਵਾਈ ਹੋਈ ਸੀ।
ਮੈਂ ਤਾਂ ਕੀ ਨਾਂ ਤੁਹਾਡਾ?
ਮਲਕੀਤ ਕੌਰ।
ਰੂਹ ਕੰਬਾਊ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੁੱਤ ਦੇ ਵੱਲੋਂ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇੱਟਾਂ ਮਾਰ-ਮਾਰ ਕੇ ਜੋ ਹੈ ਪਿਓ ਦਾ ਕਤਲ ਕਰ ਦਿੱਤਾ ਗਿਆ। ਨਸ਼ੇ ਦਾ ਆਦੀ ਇਹ ਪੁੱਤ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਵੀ ਆਪਣੇ ਚਾਚੇ ਦੇ ਕਤਲ ਮਾਮਲੇ ਦੇ ਵਿੱਚ ਇਹ ਸਜ਼ਾ ਕੱਟ ਚੁੱਕਿਆ ਹੈ। ਤਾਂ ਘਰ ਦੇ ਵਿੱਚ ਕਲੇਸ਼ ਕਰ ਰਿਹਾ ਸੀ ਕਿ ਇਸੇ ਦੌਰਾਨ ਜਦੋਂ ਪੁੱਤ ਨੇ ਜੋ ਪਿਓ ਦੇ ਨਾਲ ਉਸਦੀ ਬਹਿਸਬਾਜ਼ੀ ਹੋ ਜਾਂਦੀ ਹੈ, ਪਿਓ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਹੇਠਾਂ ਸੁੱਟਿਆ ਤੇ ਉਸ ਦੀ ਕੁੱਟਮਾਰ ਕੀਤੀ। ਨਹੀਂ ਨਹੀਂ ਘਰ ਦੇ ਅੰਦਰ ਪਈਆਂ ਇੱਟਾਂ ਦੇ ਨਾਲ ਕਈ ਵਾਰ ਕੀਤੇ, ਜਿਸ ਕਰਕੇ ਜੋ ਹੈ ਪਿਓ ਦੇ ਦਮ ਨਿਕਲ ਗਏ ਨੇ, ਉਸ ਦੀ ਜਾਨ ਚਲੇ ਗਈ ਹੈ। ਤਾਂ ਰਾਏਕੋਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਪੂਰੀ ਖਬਰ ਜੋ ਹੈ ਰੂਹ ਨੂੰ ਕੰਬਾ ਦੇਵੇਗੀ। ਪੂਰਾ ਮਾਮਲਾ ਜੋ ਸਾਹਮਣੇ ਆਇਆ, ਜਿੱਥੇ ਕਲਯੁਗੀ ਪੁੱਤ ਦੇ ਵੱਲੋਂ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਨਾਲ ਦੀ ਨਾਲ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ punjab ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਆਪਣੇ ਹੀ ਪੁੱਤ ਦੇ ਵੱਲੋਂ ਜੋ ਹੈ ਆਪਣੇ ਪਿਓ ਦਾ ਕਤਲ ਕਰ ਦਿੱਤਾ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਆਖਿਆ ਜਾ ਰਿਹਾ ਹੈ ਕਿ ਸ਼ਰਾਬ ਪੀਣ ਦਾ ਆਦੀ ਸੀ ਪੁੱਤ, ਆਪਣੀ ਪਤਨੀ ਦੇ ਨਾਲ ਝਗੜਾ ਕਰ ਰਿਹਾ ਸੀ, ਘਰ ਦੇ ਵਿੱਚ ਅੱਗ ਲਗਾਉਣ ਦੀ ਧਮਕੀ ਦੇ ਰਿਹਾ ਸੀ। ਤਾਂ ਇਸੇ ਵਿਚਾਲੇ ਜਦੋਂ ਪਿਓ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਕੁੱਟਮਾਰ ਕੀਤੀ, ਘਰ ਦੇ ਅੰਦਰ ਪਈਆਂ ਇੱਟਾਂ ਰੋੜੇ ਉਹਨਾਂ ਦੇ ਨਾਲ ਜੋ ਵਾਰ ਕੀਤਾ ਤਾਂ ਮੌਕੇ ਤੇ ਹੀ ਜੋ ਪਿਓ ਦੀ ਜਾਨ ਚਲੇ ਗਈ ਹੈ। ਤਾਂ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਇਸ ਨਸ਼ੇੜੀ ਪੁੱਤ ਦੇ ਵੱਲੋਂ ਪਹਿਲਾਂ ਵੀ ਜੋ ਹੈ ਜੇਲ੍ਹ ਦੇ ਵਿੱਚ ਸਜ਼ਾ ਕੱਟੀ ਗਈ ਹੈ, ਆਪਣੇ ਹੀ ਸਕੇ ਚਾਚੇ ਦਾ ਇਸਨੇ ਕਤਲ ਕੀਤਾ ਸੀ। ਤਾਂ ਰਾਏਕੋਟ ਤੋਂ ਇਹ ਪੂਰੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਲਯੁਗੀ ਪੁੱਤ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ ਹੈ। ਰਾਏਕੋਟ ਦੇ ਕਸਬਾ ਪੱਖੋਵਾਲ ਨਜ਼ਦੀਕ ਪਿੰਡ ਰਾਜਗੜ੍ਹ ਦਾ ਇਹ ਮਾਮਲਾ ਹੈ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਕਲਯੁਗੀ ਪੁੱਤਰ ਦੇ ਵੱਲੋਂ ਇੱਟਾਂ ਮਾਰ ਕੇ ਬਜ਼ੁਰਗ ਪਿਤਾ ਦਾ ਕਤਲ ਕਰ ਦਿੱਤਾ ਗਿਆ। 12 ਮਹੀਨੇ ਪਹਿਲਾਂ ਵੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਕੇ ਇਹ ਬਾਹਰ ਆਇਆ ਹੈ। ਤਾਂ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਕਰਦਾ ਸੀ। ਤਾਂ ਇਸੇ ਵਿਚਾਲੇ ਜਦੋਂ ਘਰ ਦੇ ਅੰਦਰ ਪਏ ਸਿਲੰਡਰ ਨੂੰ ਅੱਗ ਲਗਾ ਲੱਗਾ ਸੀ ਤਾਂ ਪਿਓ ਨੇ ਰੋਕਿਆ, ਤਾਂ ਅਜਿਹੇ ਦੇ ਵਿੱਚ ਦੋਵਾਂ ਵਿਚਾਲੇ ਝਗੜਾ ਹੁੰਦਾ ਹੈ ਤੇ ਕਤਲ ਕਰ ਦਿੱਤਾ ਗਿਆ। ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੇ ਦੋਸ਼ੀ ਬੇਟੇ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਤੇ ਪੂਰੇ ਮਾਮਲੇ ਦੀ ਜਾਣਕਾਰੀ ਵੀ ਸਾਂਝੀ ਕੀਤੀ ਹੈ, ਪੂਰੇ ਮਾਮਲੇ ਦੀ ਤਫਤੀਸ਼ ਵੀ ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹਿਣਾ ਘਰਦਿਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂ, ਕੀ ਨਾਂ ਭੈਣ ਤੇਰਾ?
ਵੀਰਪਾਲ ਕੌਰ।
ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
10:30 ਦੀ ਗੱਲ ਹੈਗੀ,
ਅੱਛਾ,
11 ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ 2 ਸਾਲ ਆਪਦੇ ਪੇਕੇ ਬੈਠੀ ਰਹੀ ਹੈਗੀ।
ਅੱਛਾ। ਹੂੰ
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ।
ਕੋਈ ਗੱਲਬਾਤ ਨਹੀਂ ਸੀ ਕੋਈ।